ਹਿੰਦੂ ਕੰਨਿਆ ਮਹਾਂਵਿਦਿਆਲਿਆ ਵਿਖੇ ਸਾਲਾਨਾ ਕਵੀ ਦਰਬਾਰ ਕਰਵਾਇਆ ਗਿਆ। ਅੱਜ ਜ਼ਿਲ੍ਹਾ ਸਾਹਿਤ ਕੇਂਦਰ ਗੁਰਦਾਸਪੁਰ ਕੇਂਦਰ ਪੰਜਾਬੀ ਲੇਖਕ ਸਭਾ ਅਤੇ ਹਿੰਦੂ ਕੰਨਿਆ ਮਹਾਂਵਿਦਿਆਲਿਆ ਧਾਰੀਵਾਲ ਵਿਖੇ ਪ੍ਰਧਾਨ ਸ਼੍ਰੀ ਐਨ.ਡੀ. ਆਨੰਦ, ਸਕੱਤਰ ਸ਼੍ਰੀ ਰਮੇਸ਼ ਕੋਹਲੀ, ਪ੍ਰਿੰਸੀਪਲ ਮੈਡਮ ਰਾਜਵੀਰ ਕੌਰ ਨਾਗਰਾ, ਡਾਕਟਰ ਲੇਖਰਾਜ, ਸੁਲੱਖਣ ਸਰਹੱਦੀ, ਮੰਗਤ ਚੰਚਲ, ਦਵਿੰਦਰ ਦੀਦਾਰ, ਸੁਰਿੰਦਰ ਸ਼ਾਂਤ ਦੇ ਸਹਿਯੋਗ ਨਾਲ ਸਾਲਾਨਾ ਕਵੀ ਦਰਬਾਰ ਕਰਾਇਆ ਗਿਆ, ਜਿਸ ਵਿੱਚ ਉੱਘੇ ਨਾਮਵਰ ਕਵੀ ਤਰਸੇਮ ਸਿੰਘ ਭੰਗੂ, ਸ਼ੀਤਲ ਸਿੰਘ ਗੁੰਨੂਪੁਰ, ਸਵਿੰਦਰ ਸਿੰਘ ਭਾਗੋਵਾਲ, ਮੱਖਣ ਕੁਹਾੜ, ਸੁੱਚਾ ਪਸਨਾਵਾਲ, ਸੋਹਣ ਸਿੰਘ, ਹਰਪਾਲ ਸਿੰਘ, ਗੁਰਮੀਤ ਸਿੰਘ, ਗੁਰਪ੍ਰੀਤ ਸਿੰਘ, ਬੂਟਾ ਰਾਮ ਰਿਆਤ ਤੋਂ ਇਲਾਵਾ ਕਈ ਨਾਮਵਰ ਸ਼ਾਇਰਾਂ, ਕਵੀਆਂ ਨੇ ਆਪਣੀ ਹਾਜ਼ਰੀ ਭਰੀ। ਮੈਡਮ ਰਾਜਵਿੰਦਰ ਕੌਰ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਧਾਰੀਵਾਲ ਤੋਂ ਲਵਲੀ ਨਾਗੀ ਅਤੇ ਗੁਰਬਚਨ ਸਿੰਘ ਦੀ ਖਾਸ ਰਿਪੋਰਟ।
ਪ੍ਰਧਾਨ ਜੀ, ਦੱਸ ਦਿਓ ਕਿ ਧਾਰੀਵਾਲ ਦੇ ਵਿੱਚ ਕਵੀ ਦਰਬਾਰ ਕਰਵਾਇਆ ਗਿਆ, ਇਸ ਤੋਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਜ਼ਿਲ੍ਹਾ ਸਾਹਿਤ ਕੇਂਦਰ ਵੱਲੋਂ ਹਿੰਦੂ ਕੰਨਿਆ ਮਹਾਵਿਦਿਆਲਿਆ ਦੇ ਪ੍ਰਿੰਸੀਪਲ ਮੈਡਮ ਡਾਕਟਰ ਰਾਜਵਿੰਦਰ ਕੌਰ ਨਾਗਰਾ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਹੋਰ ਸਾਡੇ ਜ਼ਿਲ੍ਹਾ ਸਾਹਿਤ ਕੇਂਦਰ ਦੇ ਸਾਰੇ ਜਿੰਨੇ ਵੀ ਅਹੁਦੇਦਾਰ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਇੱਕ ਸਾਹਿਤਕ ਪ੍ਰੋਗਰਾਮ ਕਰਵਾਇਆ ਗਿਆ, ਕਵੀ ਦਰਬਾਰ ਕਰਵਾਇਆ ਗਿਆ। ਜ਼ਿਲ੍ਹਾ ਸਾਹਿਤ ਕੇਂਦਰ ਹਰ ਸਾਲ ਇੱਕ ਕਵੀ ਦਰਬਾਰ ਕਰਵਾਉਂਦਾ ਹੈ। ਇਸ ਵਾਰ ਵੀ ਅਸੀਂ ਇਹ ਕਵੀ ਦਰਬਾਰ ਕਰਵਾਇਆ ਇਸ ਕਾਲਜ ਦੇ ਵਿੱਚ। ਇੱਥੋਂ ਸਾਡਾ ਮੁੱਖ ਮਕਸਦ ਜਿਹੜਾ ਸੀ, ਉਹ ਇਹ ਸੀ ਕਿ ਨੌਜਵਾਨ ਪੀੜ੍ਹੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਫਿਜ਼ਾ ਵੱਲ ਨੂੰ ਵਧੇ, ਉਸ ਸਾਹਿਤਕ ਕਾਰਜਕ੍ਰਮਾਂ ਵਾਲੇ ਪਾਸੇ ਵਧੇ, ਜਿਹੜਾ ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ ਤੇ ਸਾਡੀ ਸਿੱਖਿਆ ਪ੍ਰਣਾਲੀ ਜਿਹੜੀ ਹੈ ਉਹਦੇ ਵੱਲ ਜਾ ਕੇ ਤੇ ਉਸਨੂੰ ਉੱਨਤੀ ਦੇ ਸਿਖਰਾਂ ਵੱਲ ਲੈ ਕੇ ਜਾਏ। ਅਸੀਂ ਇੱਥੇ ਅੱਜ ਇਸ ਕਾਲਜ ਦੇ ਪੂਰੇ ਸਟਾਫ ਦੇ ਸਹਿਯੋਗ ਦੇ ਨਾਲ, ਇੱਥੋਂ ਦੀ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਸਾਹਿਤ ਕੇਂਦਰ ਦੇ ਸਾਰੇ ਹੀ ਜਿੰਨੇ ਵੀ ਅਹੁਦੇਦਾਰ, ਉਹਨਾਂ ਦੇ ਸਹਿਯੋਗ ਦੇ ਨਾਲ ਪਠਾਨਕੋਟ ਤੋਂ ਲੈ ਕੇ ਬਟਾਲੇ ਤੱਕ ਦੇ ਕਵੀ ਇੱਥੇ ਆ ਕੇ ਆਪਣੀ ਕਵਿਤਾਵਾਂ ਕਹਿ ਕੇ ਗਏ। ਤੇ ਸਭ ਤੋਂ ਵੱਡੀ ਗੱਲ ਇਹ ਕਿ ਇਸ ਕਾਲਜ ਦੇ ਵੱਧ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੇ, ਸਾਰੇ ਹੀ ਪੋਸਟ ਗ੍ਰੈਜੂਏਟ ਤੱਕ, ਬੀਏ ਤੋਂ ਲੈ ਕੇ ਉਹਨਾਂ ਸਾਰਿਆਂ ਨੇ ਆਪਣੀ ਸ਼ਮੂਲੀਅਤ ਕੀਤੀ ਤੇ ਮੈਨੂੰ ਇਸ ਗੱਲ ਦਾ ਵਿਸ਼ਵਾਸ ਹੋ ਗਿਆ ਕਿ ਆਉਣ ਵਾਲੇ ਸਮੇਂ 'ਚ ਇਹ ਧਾਰੀਵਾਲ ਜਿਹੜਾ ਹੈ, ਇਹ ਉਸ ਤਰ੍ਹਾਂ ਹੀ ਅੱਗੇ ਵੱਧ ਚੜ੍ਹ ਕੇ ਕਵੀਆਂ ਦੇ ਵਿੱਚ ਆਪਣੀ ਜਾਂ ਸਾਹਿਤਕ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਹੇਗਾ, ਜਿਵੇਂ ਪਹਿਲਾਂ ਲੈਂਦਾ ਰਿਹਾ ਹੈ। ਮੈਂ ਡਾਕਟਰ ਰਾਜਵਿੰਦਰ ਕੌਰ ਜੀ ਦਾ ਤੇ ਇਸ ਕਾਲਜ ਦੀ ਮੈਨੇਜਮੈਂਟ ਦਾ ਬੜਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਮੁਹੱਈਆ ਕੀਤੀ ਤੇ ਇਹਨਾਂ ਬੱਚਿਆਂ ਨਾਲ ਰੂਬਰੂ ਹੋਣ ਦਾ ਮੌਕਾ ਸਾਨੂੰ ਮਿਲਿਆ ਤੇ ਇਹਨਾਂ ਨੂੰ ਜਾਗਰਤ ਕਰਨ ਦਾ ਇੱਕ ਅਵਸਰ ਮਿਲਿਆ। ਬਹੁਤ ਬਹੁਤ ਸ਼ੁਕਰੀਆ।
ਹਾਂਜੀ ਭਾਈ, ਦੱਸ ਦਿਓ, ਅੱਜ ਜੋ ਹਿੰਦੂ ਮਹਾਵਿਦਿਆਲਿਆ ਧਾਰੀਵਾਲ ਵਿਖੇ ਸਾਲਾਨਾ ਕਵੀ ਦਰਬਾਰ ਕਰਵਾਇਆ ਗਿਆ, ਉਹਦੇ ਸੰਬੰਧ ਵਿੱਚ।
ਹਿੰਦੂ ਕੰਨਿਆ ਮਹਾਂਵਿਦਿਆਲਿਆ ਵਿਖੇ ਅੱਜ ਕਿ ਜ਼ਿਲ੍ਹਾ ਸਾਹਿਤ ਕੇਂਦਰ ਵੱਲੋਂ ਬਹੁਤ ਸ਼ਾਨਦਾਰ ਤੇ ਉੱਚ ਪਾਏ ਦਾ ਸਾਹਿਤਕ ਪ੍ਰੋਗਰਾਮ ਕਰਵਾਇਆ ਗਿਆ। ਇਹਦੇ ਵਿੱਚ ਸਾਰੀਆਂ ਬੱਚੀਆਂ ਬੀਏ ਦੀਆਂ, ਬੀਏ ਉਸ ਤੋਂ ਵੀ ਉੱਚੇ ਦਰਜੇ ਦੀਆਂ ਜਿੰਨੀਆਂ ਕੁੜੀਆਂ ਸੀ, ਸਭਨਾਂ ਨੇ ਹਿੱਸਾ ਲਿਆ ਔਰ ਉਹਨਾਂ ਕਵਿਤਾਵਾਂ ਕਹੀਆਂ। ਸਾਡਾ ਇਹ ਮਕਸਦ ਆ ਕਿ ਬੱਚਿਆਂ ਨੂੰ ਸਾਹਿਤ ਨਾਲ ਜੋੜਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਸਾਹਿਤ ਹੈ ਕੀ ਆ। ਉਹਨਾਂ ਨੇ ਬਹੁਤ ਸਾਰੀਆਂ ਦਰਜਨਾਂ ਕੁੜੀਆਂ ਨੇ ਕਵਿਤਾਵਾਂ ਕਹੀਆਂ ਨੇ ਔਰ ਸਾਡੇ ਕੇਂਦਰ ਵੱਲੋਂ ਵੀ ਬਹੁਤ ਸਾਰੇ ਕਵੀਆਂ ਨੇ, ਘੱਟੋ ਘੱਟ 2 ਦਰਜਨ ਕਵੀਆਂ ਨੇ ਇੱਥੇ ਕਵਿਤਾਵਾਂ ਕਹੀਆਂ। ਸਾਨੂੰ ਬਹੁਤ ਖੁਸ਼ੀ ਆ ਕਿ ਇੱਥੋਂ ਦੇ ਪ੍ਰਿੰਸੀਪਲ ਨੇ, ਸਾਡੀ ਬੇਟੀ ਨੇ ਇਹ ਸਾਰਾ ਪ੍ਰੋਗਰਾਮ ਸਿਰੇ ਚਾੜ੍ਹਿਆ। ਸਾਰਿਆਂ ਦਾ ਧੰਨਵਾਦ ਆ, ਜੋ ਜੋ ਇੱਥੇ ਪਹੁੰਚੇ ਨੇ ਉਹਦੇ ਵਿੱਚ ਉਹਨਾਂ ਸਾਰਿਆਂ ਦਾ ਧੰਨਵਾਦ ਆ, ਕਿਉਂਕਿ ਇਹ ਸਾਹਿਤਕ ਪ੍ਰੋਗਰਾਮ ਕਈ ਸਾਲਾਂ ਤੱਕ ਅਮਰ ਰਹੇਗਾ, ਯਾਦਗਾਰ ਰਹੇਗਾ।
ਪ੍ਰਧਾਨ ਜੀ, ਦੱਸ ਦਿਓ ਅੱਜ ਦੇ ਪ੍ਰੋਗਰਾਮ।
ਮੈਂ ਮੰਗਤ ਚੰਚਲ, ਜਨਰਲ ਸਕੱਤਰ, ਜ਼ਿਲ੍ਹਾ ਸਾਹਿਤ ਕੇਂਦਰ ਗੁਰਦਾਸਪੁਰ। ਮੈਂ ਇਹ ਗੱਲ ਦੀ ਸ਼ਾਹਦੀ ਭਰਦਾ ਹਾਂ ਕਿ ਅੱਜ ਜੋ ਸਾਡਾ ਇਹ ਪ੍ਰੋਗਰਾਮ ਸੀ, ਇਹ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਔਰ ਹਿੰਦੂ ਕੰਨਿਆ ਮਹਾਵਿਦਿਆਲਿਆ ਦੇ ਸਹਿਯੋਗ ਨਾਲ ਇਹ ਨੇਪਰੇ ਚੜ੍ਹਿਆ ਹੈ। ਅਸੀਂ ਇਹਨਾਂ ਦੋਵਾਂ ਸੰਸਥਾਵਾਂ ਦੇ ਬਹੁਤ ਧੰਨਵਾਦੀ ਹਾਂ ਔਰ ਕਾਲਜ ਦੀ ਪ੍ਰਿੰਸੀਪਲ ਜੋ ਐਨ ਨਿੱਠ ਕੇ ਬੈਠੇ ਰਹੇ ਔਰ ਬੱਚਿਆਂ ਨੇ ਜਿੰਨਾ ਇਸ ਪ੍ਰੋਗਰਾਮ ਨੂੰ ਮਾਣਿਆ ਔਰ ਜਿੰਨਾ ਕੁ ਉਹਨਾਂ ਨੇ ਇਹਦੇ ਵਿੱਚ ਪਾਰਟੀਸਪੇਸ਼ਨ ਕੀਤੀ ਹੈ, ਸ਼ਾਇਦ ਮੈਂ ਪਹਿਲੀ ਵਾਰੀ ਦੇਖ ਰਿਹਾ। ਔਰ ਮੈਨੂੰ ਇੰਜ ਲੱਗਦਾ ਕਿ ਅਸੀਂ ਆਪਣੇ ਮਿਸ਼ਨ ਦੇ ਵਿੱਚ ਅੱਜ ਸਫਲ ਹੋਏ ਹਾਂ। ਬੱਚਿਆਂ ਦੇ ਸਹਿਯੋਗ ਤੋਂ ਬਿਨਾਂ ਇਹ ਸਾਡਾ ਮਿਸ਼ਨ ਕੋਈ ਮਾਇਨੇ ਨਹੀਂ ਰੱਖਦਾ। ਸੋ ਅਸੀਂ ਕਾਲਜ ਦੇ ਪ੍ਰਿੰਸੀਪਲ ਮੈਡਮ ਦਾ ਔਰ ਸਟਾਫ ਸਾਰੇ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਉਹਨਾਂ ਦੇ ਧੰਨਵਾਦੀ ਹਾਂ। ਜਿਹੜੇ ਮਿੱਤਰ ਸਾਡੇ ਸਾਹਿਤਕਾਰ ਲੋਕ ਆਏ ਔਰ ਬੱਚਿਆਂ ਦੇ ਰੂਬਰੂ ਹੋਏ, ਬੱਚਿਆਂ ਨੂੰ ਉਹਨਾਂ ਨੇ ਇੱਕ ਸ਼ਗਨ ਦੇ ਤੌਰ ਦੇ ਉੱਤੇ ਜਿਹੜੇ ਸ਼ਬਦ ਕਹੇ, ਉਹ ਜੋ ਉਹਨਾਂ ਦੀ ਜ਼ਿੰਦਗੀ ਭਰ ਯਾਦ ਰਹਿਣ ਵਾਲੇ ਨੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਧੰਨਵਾਦ।
ਦੱਸ ਦਿਓ, ਅੱਜ ਧਾਰੀਵਾਲ ਜੋ ਹਿੰਦੂ ਮਹਾਵਿਦਿਆਲਿਆ ਕਾਲਜ ਦੇ ਵਿੱਚ ਕਵੀ ਦਰਬਾਰ ਸਾਲਾਨਾ ਜਿਹੜਾ ਮਨਾਇਆ ਗਿਆ, ਬਹੁਤ ਕਵੀਆਂ ਨੇ ਜਿਹੜਾ ਹਿੱਸਾ ਲਿਆ ਵਾ, ਉਸ ਦੇ ਸੰਬੰਧ ਵਿੱਚ।
ਮੈਂ ਡਾਕਟਰ ਰਾਜਵਿੰਦਰ ਕੌਰ ਨਾਗਰਾ Punjab Now TV ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਜਿਹੜਾ ਆ ਪੂਰਾ ਜਿਹੜਾ ਆ ਉਹਦਾ ਪੂਰੇ ਆਪਣੇ ਜਿਹੜੇ ਜ਼ਿਲ੍ਹਾ ਸਾਹਿਤ ਕੇਂਦਰ ਗੁਰਦਾਸਪੁਰ ਵੱਲੋਂ ਕਵੀ ਦਰਬਾਰ ਕਰਵਾਇਆ ਗਿਆ ਆ, ਉਹਦੀ ਜਿਹੜੀ ਆ ਕਵਰੇਜ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਨਾਲ ਹੀ ਜਿਹੜਾ ਆ ਆਪਣੇ ਜ਼ਿਲ੍ਹਾ ਸਾਹਿਤ ਕੇਂਦਰ ਗੁਰਦਾਸਪੁਰ ਤੇ ਮਤਲਬ ਜਿਹੜੇ ਇਹਦੇ ਨਾਲ ਜਿਹੜੇ ਆ ਸਾਡੇ ਇਲਾਕੇ ਦੇ ਧਾਰੀਵਾਲ ਤੋਂ, ਬਟਾਲਾ ਤੋਂ, ਪਠਾਨਕੋਟ, ਗੁਰਦਾਸਪੁਰ, ਜਾਂ ਕਾਦੀਆਂ ਵਾਲੀ ਸਾਈਡ ਤੋਂ ਜਿਹੜੇ ਆ ਕਵੀ ਵੱਖ-ਵੱਖ ਜਗ੍ਹਾ ਤੋਂ ਆ ਕੇ ਜਿਹੜਾ ਆ ਆਪਣੇ ਮਨ ਦੇ ਭਾਵ ਵਲਵਲੇ ਜਿਹੜੇ ਆ ਸਾਡੇ ਬੱਚਿਆਂ ਦੇ ਨਾਲ ਸਾਂਝੇ ਕਰਕੇ ਗਏ ਨੇ। ਬੱਚਿਆਂ ਨੂੰ ਬਹੁਤ ਹੀ ਵਧੀਆ ਸੇਧ ਜਿਹੜੀ ਆ ਉਹ ਦੇ ਕੇ ਗਏ ਨੇ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਅੱਗੇ ਤੋਂ ਵੀ ਜਿਹੜਾ ਆ ਹੋਰ ਵੱਧ ਚੜ੍ਹ ਕੇ ਜਿਹੜਾ ਆ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹਿੱਸਾ ਲੈਣਗੇ ਤੇ ਉਹ ਵੀ ਜਿਹੜਾ ਆ ਆਪਣੇ ਸਾਹਿਤ ਦੇ ਨਾਲ ਜੁੜਨਗੇ। ਮੈਂ ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।